ਅੱਜ 43,250 ਹੋ ਗਈਆਂ, ਅੱਜ ਮਿਲਾ ਕੇ ਅੱਜ ਵਾਲੀਆਂ 43,250। ਇੱਕ ਬੰਦਾ ਉੱਠ ਕੇ ਕਹਿ ਦੋ ਕਿ 1 ਰੁਪਈਆ ਲੱਗ ਗਿਆ ਸਾਡੇ ਜੀ, ਚਾਹ ਪੀ ਲਈ ਜੀ, ਸਾਨੂੰ ਫਲਾਨੇ ਬੰਦੇ ਨੇ ਸਾਥੋਂ ਇਹ ਕਹਿ ਕੇ ਚਾਹ ਪੀ ਲਈ ਕਿ ਅੱਜ ਤੈਨੂੰ ਨੌਕਰੀ ਦਵਾਉਣ ਚੱਲੇ। ਇੱਕ ਬੰਦਾ ਉੱਠ ਕੇ ਕਹਿ ਦੋ।
ਮੈਂ ਗਗਨਦੀਪ ਕੌਰ, ਪਿੰਡ ਪਲਾਸੌਰ, ਸੰਗਰੂਰ ਦੀ ਰਹਿਣ ਵਾਲੀ ਹਾਂ। ਮੇਰੀ ਅੱਜ posting as the Assistant District Attorney ਹੋ ਰਹੀ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਕਾਬਿਲ ਸਮਝਿਆ ਅਤੇ ਸਾਡੇ ਸੁਪਨੇ ਪੂਰੇ ਕੀਤੇ।
ਮੇਰਾ ਨਾਮ ਰਾਹੁਲ ਸੋਨੀ ਹੈ ਤੇ ਮੈਂ ਜ਼ਿਲ੍ਹਾ ਰੂਪਨਗਰ ਨੂੰ ਬਿਲੋਂਗ ਕਰਦਾ ਹਾਂ। ਮੇਰੀ ਸਿਲੈਕਸ਼ਨ Punjab police ਵਿੱਚ ਐਜ਼ ਅ ਸਬ ਇੰਸਪੈਕਟਰ ਹੋਈ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਦਾ ਅਤੇ bhagwant mann ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ।
ਟੈਸਟ ਪਾਸ ਕਰੋ, ਨੰਬਰ ਲਓ। ਇਹ ਨਹੀਂ ਹੋ ਸਕਦਾ ਕਿ 500 ਨੰਬਰ ਦਾ ਪੇਪਰ ਹੈ, 490 ਵਾਲਾ ਮੁੰਡਾ ਜਾਂ 490 ਨੰਬਰ ਲੈਣ ਵਾਲੀ ਕੁੜੀ ਰਹਿ ਗਈ ਕਿਉਂਕਿ ਉਹਦਾ ਬਾਪੂ ਕਿਸੇ ਐਮਐਲਏ ਨੂੰ ਨਹੀਂ ਜਾਣਦਾ ਸੀ ਜਾਂ ਉਹਦੇ ਕੋਲ ਰਿਸ਼ਵਤ ਦੇਣ ਨੂੰ ਪੈਸੇ ਨਹੀਂ ਸੀ, ਉਹ 490 ਨੰਬਰ ਲਾ ਕੇ ਰਹਿ ਗਈ, 450 ਨੰਬਰ ਵਾਲਾ ਕੋਈ ਲੈ ਗਿਆ ਕਿਉਂਕਿ ਉਹਦੇ ਕੋਈ ਸਬੰਧ ਸੀ। ਨੋ ਵੇ, ਇਹ ਨਹੀਂ ਹੋ ਸਕੂਗਾ, 490 ਵਾਲੇ ਨੂੰ ਹੀ ਮਿਲੂਗੀ।
ਮੇਰਾ ਨਾਮ ਰਵੀ ਦੀਪਿਕਾ ਹੈ, ਮੈਂ ਲੁਧਿਆਣਾ ਜ਼ਿਲ੍ਹਾ ਦੀ ਰਹਿਣ ਵਾਲੀ ਹਾਂ। ਮੇਰਾ as a scientific assistant FSL lab Mohali ਦੇ ਵਿੱਚ ਸਿਲੈਕਸ਼ਨ ਹੋਇਆ ਆ। ਅਸੀਂ ਪੰਜਾਬ ਸਰਕਾਰ, ਮਾਨ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਨੌਜਵਾਨਾਂ ਨੂੰ ਰੁਜ਼ਗਾਰ ਦੇ ਰਹੀ ਆ।
ਮੇਰਾ ਨਾਮ ਹਰਮਨਦੀਪ ਸਿੰਘ ਹੈ ਤੇ ਮੈਂ ਜ਼ਿਲ੍ਹਾ ਮਾਨਸਾ ਨੂੰ ਬਿਲੋਂਗ ਕਰਦਾ ਹਾਂ। ਮੇਰੀ posting as a sub inspector ਹੋਈ ਹੈ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ bhagwant mann ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ।
ਬਿਨਾਂ ਕਿਸੇ ਸਿਫਾਰਿਸ਼ ਤੋਂ, ਵਿਦਆਊਟ ਐਨੀ ਲੌਬਿੰਗ ਅਸੀਂ ਤੁਹਾਨੂੰ ਕੁਰਸੀਆਂ ਤੇ ਭੇਜ ਰਹੇ ਹਾਂ, ਤਾਂ ਉੱਥੇ ਜਾ ਕੇ ਤੁਸੀਂ ਵੀ ਇਹੀ ਕੰਮ ਕਰਿਓ। ਸੋ ਮੈਂ ਤੁਹਾਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਦਿੰਦਾ।